ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਕੰਡਿਆਲ ਜੀ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਇੱਕ ਫਾਰਮ ਚੋਂ ਆਪਾਂ ਵੀਡੀਓ ਕਵਰ ਕੀਤੀ ਹੈ ਜੀ। ਕਾਫੀ ਗਿਣਤੀ 'ਚ ਬਾਈ ਕੋਲ ਪਸ਼ੂ ਆ ਜੀ, ਐਚ ਐਫ ਵੀ ਆ ਤੇ ਜਰਸੀ ਵੀ ਆ, ਦੋ ਹੀ। ਬਾਕੀ ਇਹਨਾਂ ਚੋਂ ਇੱਕ ਐਨੀਮਲ ਬਾਈ ਨੇ ਵਿਕਾਊ ਕੀਤਾ। ਜਦੋਂ ਪਸ਼ੂਆਂ ਦੀ ਗਿਣਤੀ ਜ਼ਿਆਦਾ ਹੋ ਜਾਂਦੀ ਹੈ ਤੇ ਬਾਈ ਕਹਿੰਦਾ ਆਪਾਂ ਵਿੱਚੋਂ ਇੱਕ ਦੋ ਨਗ ਵਿਕਾਊ ਕਰ ਦਿੰਦੇ ਆ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਵਾਂਗੇ, ਜਿਹਦੀ ਡਿਟੇਲ ਬਾਈ ਤੋਂ ਲੈ ਕੇ ਦਿੰਨਾ, ਤਸੱਲੀ ਪਰਖ ਤੁਸੀਂ ਕਰ ਲਿਓ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਬਾਈ। ਨਾਂ ਪਾਲਾ ਸਿੰਘ, ਨਵਜੀਤ ਸਿੰਘ, ਪਿੰਡ ਕੰਡਿਆਲ,
ਠੀਕ ਹੈ ਜੀ, ਤਹਿਸੀਲ ਤੇ ਜ਼ਿਲ੍ਹਾ ਜੀ।
ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ।
ਠੀਕ ਹੈ, ਕਿੰਨਾ ਕੁ ਸਮਾਂ ਹੋ ਗਿਆ ਬਾਈ ਆਪਾਂ ਨੂੰ ਕੰਮ ਕਰਦੇ ਨੂੰ?
ਆਪਾਂ ਨੂੰ ਪੰਦਰਾਂ ਸਾਲ ਹੋ ਗਏ ਬਾਈ।
ਪੰਦਰਾਂ ਸਾਲ ਹੋ ਗਏ ਜੀ। ਤੇ ਕਿਹੜੀ ਸੰਸਥਾ ਨਾਲ ਜੁੜੇ ਹੋਏ ਜੀ ਆਪਾਂ?
P D F ਨਾਲ ਹਲਕਾ ਇੰਚਾਰਜ ਆ ਧਰਮਕੋਟ ਦਾ ਬਲਾਕ ਪ੍ਰਧਾਨ।
P D F ਨਾਲ, ਠੀਕ ਹੈ ਜੀ, ਨਾਲ ਅਹੁਦੇ ਤੇ ਵੀ ਆ ਜੀ ਆਪਾਂ।
ਹੂੰ
ਠੀਕ ਹੈ ਜੀ। ਤੇ ਆਪਣੇ ਕੋਲ ਦੁੱਧ ਵਾਲੇ ਨਗ ਕਿੰਨੇ ਹੋਣਗੇ ਟੋਟਲ?
ਆਪਣੇ ਕੋਲੇ ਹੈਗੇ ਆ ਇਸ ਵਕਤ ਪੈਂਤੀ ਕਾ ਦੁੱਧ ਵਾਲੇ,
ਪੈਂਤੀ ਕਾ ਜੀ। ਪੀਕ ਲੈਵਲ ਦੁੱਧ ਕਿੰਨਾ ਆਪਣੀ ਗਾਂ ਦਾ ਜੀ?
ਸੱਤਰ ਤੇ ਵੀ ਹੈਗੀਆਂ, ਯਾਨੀ ਕਿ ਨਾਰਮਲ ਪੰਜਾਹ ਪਜੂਹ ਵਾਲੀਆਂ ਹੀ ਆ ਤਕਰੀਬਨ।
ਸੱਤਰ ਕੁ ਤੇ ਕਰਾ, ਜ਼ਿਆਦਾਤਰ ਗਿਣਤੀ ਪੰਜਾਹ ਵਾਲੀ ਆ, ਜਾਣੀ ਇੱਕ ਦੋ ਨਗ ਹੈਗੇ ਜਿਹੜੇ ਸੱਤਰ ਵਾਲੇ ਆ ਜੀ।
ਹੂੰ ਹੈਗੇ ਹੈਗੇ ਹੈਗੇ।
ਠੀਕ ਆ। ਜਿਹੜੀ ਆਪਾਂ ਵਹਿੜ ਵਿਕਾਊ ਕੀਤੀ ਆ ਜੀ, ਇਹਦਾ ਸੂਆ ਕਿੰਨਾ ਜੀ?
ਇਹ ਤੀਜਾ ਸੂਆ ਸੂਣਾ।
ਤੀਜਾ ਸੂਆ ਸੂਣੀ ਆ। ਕਿੰਨਾ ਸਮਾਂ ਲਊਗੀ ਜੀ
ਇਹ ਅੱਜ ਇਹਦੇ ਚ ਦਸ ਦਿਨ ਪਏ ਆ।
ਡੇਟ ਮੁਤਾਬਕ?
ਹਾਂ,
ਠੀਕ ਹੈ ਜੀ। ਜਿਹੜਾ ਇਹਦੇ ਸੀਮਨ ਲੱਗਿਆ ਵਾ ਉਹ ਕਿਹੜਾ ਲੱਗਿਆ ਵਾ ਜੀ?
ਸੀਮਨ ਇਹਦੇ ਵੈਸੇ ਤਾਂ ਮੈਨੂੰ ਪੱਕਾ ਨਾ ਪਤਾ ਨਹੀਂਗਾ, ਹੈ ਪੀ ਡੀ ਐਫ ਦਾ ਲੱਗਾ ਵੀ ਕਿਹੜੇ ਸਾਹਮ ਦਾ ਲੱਗਾ ਇਹ ਨਹੀਂ ਪਤਾ ਮੈਨੂੰ।
ਹਾਂਜੀ, ਜਾਣੀ ਆਪਾਂ ਕੋਲ ਲਿਖਤੀ ਰਿਕਾਰਡ ਹੋਊਗਾ, ਉਹ ਆਪਾਂ ਕਾਪੀ ਤੋਂ ਵੇਖ ਕੇ ਦੱਸ ਦਾਂਗੇ।
ਹਾਂ ਹੈਗਾ ਹੈਗਾ ਜੀ ਸਰ, ਕਾਪੀ ਤੋਂ ਵੇਖ ਕੇ ਸਰ ਦੱਸ ਦਿਆਂਗੇ।
ਜਾਂ ਸੀਮਨ ਪੀਡੀਐਫ ਦਾ।
ਪੀ ਡੀ ਐਫ ਦਾ ਲੱਗਾ, ਐ ਨਹੀਂ ਪਤਾ ਵੀ ਕਿਹੜੇ ਬੁੱਲ ਦਾ ਲੱਗਾ, ਮੈਨੂੰ ਇਹ ਨਹੀਂ ਪਤਾ ਹੈਗਾ।
ਠੀਕ ਆ, ਕਿਹੜੇ ਬੁੱਲ ਦਾ ਲੱਗਿਆ ਜੀ? ਠੀਕ ਹੈ ਵੀਰੇ। ਤੇ ਜਿਹੜਾ ਪਿਛਲੇ ਸੂਏ ਆਪਾਂ ਕਿੰਨਾ ਦੁੱਧ ਚੋਇਆ ਇਹਦੇ ਥੱਲੋਂ ਜੀ?
ਇਹਦੇ ਥੱਲੋਂ ਆਪਣਾ ਯਾਨੀ ਕਿ ਚਾਲੀ ਤੋਂ ਬਾਹਰ ਹੀ ਚੋਇਆ।
ਚਾਲੀ ਤੋਂ ਬਾਹਰ ਹੀ ਚੋਇਆ ਵਾ।
ਹਾਂ,
ਠੀਕ ਹੈ ਜੀ। ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੈ ਜੀ?
ਉਹ ਗਰੰਟੀ ਆਪਣੀ ਫੁੱਲ ਹੋਊਗੀ।
ਦਿਨ ਹਜੇ ਲੈ ਜੂਗੀ ਲਗਭਗ, ਖੁੱਲੇ ਲੈ ਜੀ।
ਹਾਂ, ਦਸ ਦਿਨ ਦਾ ਜੀ। ਇਹ ਤਾਂ ਪਹਿਲਾਂ ਪਵਾਤੀ ਨਾ ਥੋੜ੍ਹਾ ਜਿਹਾ, ਕਈ ਵਾਰੀ ਗਰਮੀ 'ਚ ਪਹਿਲਾਂ ਨਾ ਸੂਪੇ।
ਹਾਂ, ਗਰਮੀ ਕਾਰਨ ਹੋ ਜਾਂਦਾ ਕਈ ਵਾਰ ਇੱਕ ਦੋ ਦਿਨ ਪਹਿਲਾਂ ਪਸ਼ੂ ਸੂ ਪੈਂਦਾ।
ਹਾਂ ਹਾਂ ਹਾਂ
ਤੋਰ ਲਿਓ ਜੀ। ਜੇ ਤਾਂ ਸਮਾਂ ਹੁੰਦਾ ਜੀ ਠੰਡ ਦਾ ਤਾਂ ਤੁਹਾਨੂੰ ਵੀ ਪਤਾ ਫਿਰ ਤਾਂ ਪਸ਼ੂ ਵੱਧ ਵੀ ਦਿਨ ਲੈ ਜਾਂਦਾ, ਕਿਉਂਕਿ
ਹਾਂ ਹਾਂ, ਇਹ ਕੱਲ੍ਹ ਕਦੀ ਲਾਉਣ ਲੱਗੀ ਆ ਤੇ ਕੱਲ੍ਹ ਹੀ ਤੈਨੂੰ ਤਾਂ ਹੀ ਦੱਸਿਆ ਸੀ।
ਠੀਕ ਹੈ ਜੀ। ਤੇ ਗਰਮੀ 'ਚ ਪਸ਼ੂ ਦਾ ਐਂ ਹੋ ਜਾਂਦਾ ਜੀ, ਕਈ ਵਾਰ ਗਰਮੀ ਕਾਰਨ ਇੱਕ ਦੋ ਦਿਨ ਸਮੇਂ ਤੋਂ ਪਹਿਲਾਂ ਸੂ ਲੈਂਦਾ।
ਹਾਂ, ਮੈਂ ਕਿਹਾ ਚੱਲ। ਹਾਂ, ਜੇ ਕਈ ਵਾਰੀ ਵਪਾਰੀ ਨੇ ਲਿਜਾਣੀ ਹੁੰਦੀ ਦੂਰ।
ਕਈ ਵਾਰ ਦੂਰ ਜਾਣੀ ਹੁੰਦੀ ਹੈ ਜੀ, ਅਦਰ ਸਟੇਟ 'ਚ ਜਾਣੀ ਹੁੰਦੀ, ਕਿਉਂਕਿ ਵੀਰੇ ਜੇ ਇਹੋ ਜਿਹਾ ਨਗ ਆਪਾਂ ਖਰੀਦਾਂਗੇ ਤੇ ਥੋੜਾ ਜਿਹਾ ਕੱਚਾ ਖਰੀਦਣ 'ਚ ਹੀ ਫਾਇਦਾ, ਕਿਉਂਕਿ ਸਫ਼ਰ ਤੇ ਜਾਣੇ ਆ ਫਿਰ ਸੌਖਾ ਰਹਿੰਦਾ ਪਸ਼ੂ।
ਹਾਂ, ਪਰੇ ਹੋ ਜਾ ਪੁੱਤ।
ਪਿਛਲੇ ਸੂਏ ਦਾ ਚਾਲੀ ਲੀਟਰ ਦਾ ਰਿਕਾਰਡ ਆ। ਰੋਕ ਲਿਓ ਜੀ ਇੱਥੇ।
ਇੱਕ ਤੀ ਯਾਰ ਉਮੀਦ ਪਲੱਸ ਦੀ ਆ, ਲੱਗਿਆ ਸੈਕਸਡ ਆ ਕਿ ਨਾਰਮਲ ਜੀ?
ਨਹੀਂ, ਨਾਰਮਲ ਲੱਗਾ।
ਨਾਰਮਲ ਲੱਗਿਆ ਵਾ। P D F ਦਾ ਸੀਮਨ ਲੱਗਿਆ ਵਾ, ਜਿਹਦਾ ਰਿਕਾਰਡ ਤੁਸੀਂ ਬਾਈ ਕੋਲੋਂ ਲਿਖਤੀ ਰੂਪ 'ਚ ਲੈ ਸਕਦੇ ਆ ਜੀ। ਬਾਕੀ ਜੇ ਆਪਾਂ ਬਰੀਡ ਦੀ ਗੱਲ ਕਰੀਏ ਤਾਂ ਟੌਪ ਕੁਆਲਿਟੀ ਦੀਆਂ ਹੀ ਗਾਈਆਂ ਬਾਈ ਕੋਲ ਸਾਰੀਆਂ ਹੀ, ਤੇ ਇਹ ਵੀ ਟੌਪ ਕੁਆਲਿਟੀ ਦੀ ਹੈ ਜੀ। ਅੱਗੇ ਬੱਚਾ ਵੀ ਕਰਮ ਵਾਲੀ ਚੰਗਾ ਦੇਊਗੀ ਜੀ। ਤੇ ਡਿਮਾਂਡ ਇਹਦੀ ਕੀ ਰਹਿਣ ਵਾਲੀ ਹੈ ਜੀ?
ਇਹ ਫੋਨ ਤੇ ਦੱਸ ਦਿਆਂਗੇ।
ਠੀਕ ਆ, ਡਿਮਾਂਡ ਇਹਦੀ ਬਾਈ ਕਹਿੰਦਾ ਆਪਾਂ ਫੋਨ ਤੇ ਦੱਸ ਦਾਂਗੇ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਕਿਸੇ ਵੀਰ ਨੇ ਨਵਾਂ ਡੈਰੀ ਫਾਰਮ ਦਾ ਕੰਮ ਸ਼ੁਰੂ ਕਰਨਾ, ਤਾਂ ਤੁਹਾਡੇ ਵਾਸਤੇ ਇੱਕ ਤਿਆਰ ਬਿਆ ਤਿਆਰ ਬਰੀਡ ਤੁਹਾਨੂੰ ਮਿਲ ਜਾਣੀ ਹੈ ਜੀ। ਬੱਚਾ ਵੱਛੀ ਦੇਗੀ ਗਾਂ, ਅਗਲਾ ਚੰਗਾ ਬੱਚਾ ਆ ਜਾਣਾ।
ਹੂੰ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।